ਖਾਰਾ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ U A P A ਲਗਾ ਦਿੱਤੀ ਗਈ ਹੈ। ਇਸ ਕੇਸ ਦੇ ਵਿੱਚ ਆਲਰੇਡੀ ਜਦੋਂ ਪ੍ਰੀਵੇਲਿੰਗ ਐਨ ਐਸ ਏ ਵੀ ਚੱਲਦੀ ਪਈ ਸੀ ਤੇ ਹੁਣ U A P A ਵੀ ਲੱਗ ਗਈ ਹੈ। ਇਹ ਡਿਵੈਲਪਮੈਂਟ ਕਿਸ ਤਰ੍ਹਾਂ ਹੋਈ ਹੈ, ਤੁਸੀਂ ਕਿਵੇਂ ਦੇਖਦੇ ਹੋ?
ਇਸ ਦੇ ਵਿੱਚ ਇੱਕ ਬੜਾ ਵੱਡਾ ਮੈਸੇਜ ਹੈ ਕਿ ਅਦਾ ਪੰਜਾਬ ਸਰਕਾਰ ਨੂੰ ਇੱਕੋ ਡਰ ਹੈ ਕਿ ਬਾਈ ਚਾਂਸ ਹਾਈ ਕੋਰਟ ਨੇ ਜੇ ਐਨਐਸਏ ਸਰਟੀਫਾਈਡ ਕਰਤੀ ਤਾਂ ਤੋੜ ਦਿੱਤੀ, ਆਰਡਰ ਉਹਨਾਂ ਦੇ ਫੇਵਰ ਚਲਾ ਗਿਆ, ਤਾਂ ਕਿਉਂ ਨਾ ਪੰਜਾਬ ਚ ਆਉਣ ਤੋਂ ਪਹਿਲਾਂ ਹੀ ਯੂਏਪੀ ਲਾਈ ਜਾਵੇ।
ਹੂੰ ਜੀ ਹੂੰ ਹੂੰ ਹੂੰ
ਕੀ ਇਸ ਕੇਸ ਦੇ ਵਿੱਚ ਯੂਏਪੀ ਬਣਦੀ ਹੈ?
ਹੂੰ
ਜਦੋਂ ਤੁਸੀਂ ਤਿੰਨ ਸੌ ਦੋ ਦੇ ਵਿੱਚ ਹੀ ਪਾਤਾ, ਤਿੰਨ ਸੌ ਦੋ ਵੀ ਲਾਈਫ ਇੰਪ੍ਰਿਜ਼ਨਮੈਂਟ ਹੈ, ਤਾਂ ਫਿਰ ਇਸ ਤੋਂ ਬਾਅਦ ਕੀ ਹੈ?
ਹੂੰ ਹੂੰ
ਜਾਣ ਬੁੱਝ ਕੇ ਇੱਕ ਸ਼ੋਸ਼ਾ ਛੱਡਿਆ ਗਿਆ, ਇੱਕ ਮੈਂ ਕਹੂੰਗਾ ਥ੍ਰੈਟ ਹੈ।
ਹੂੰ ਹੂੰ
ਦੂਸਰੇ ਸਾਈਡ ਤੇ ਮੈਂ ਇੱਕ ਬਹੁਤ ਵੱਡਾ ਤੁਹਾਨੂੰ ਮੈਂ ਇਸ ਗੱਲ ਬਾਰੇ ਕਲੀਅਰ ਕਰੂੰਗਾ ਕਿ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ।
ਜੀ ਹੂੰ
ਤੁਸੀਂ ਸੁਖਬੀਰ ਬਾਦਲ ਦੇ ਖਿਲਾਫ ਤਿੰਨ ਸੌ ਦੋ ਦਾ ਚਲਾਨ ਪੇਸ਼ ਨਹੀਂ ਕਰ ਸਕੇ, ਦੋ ਸਾਲ ਹੋ ਗਏ ਤੁਹਾਨੂੰ।
ਹੂੰ ਹੂੰ
ਦੋ ਸਾਲ ਦੇ ਵਿੱਚੋਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਮੇਰੇ ਨਾਲ ਹੀ ਵਾਅਦਾ ਕਰਕੇ ਗਏ ਕਿ ਪੰਦਰਾਂ ਦਿਨਾਂ 'ਚ ਚਲਾਨ ਪੇਸ਼ ਕਰਾਂਗੇ।
ਹੂੰ ਹੂੰ
ਜਿਹੜਾ ਦੋ ਮਰਡਰ ਹੋਏ ਨੇ ਉਹਦਾ ਚਲਾਨ ਪੇਸ਼ ਨਹੀਂ ਹੋਇਆ।
ਹੂੰ ਹੂੰ
ਜਿਹੜੇ ਮਰਡਰ ਦੇ ਵਿੱਚ ਇਹ ਇਹ ਉਹਨੂੰ ਫਾਲਸ ਇੰਪਲੀਕੇਟ ਕਰ ਰਹੇ ਨੇ, ਉਹ ਆਦਮੀ ਜੇਲ੍ਹ 'ਚ ਹੈ, ਉਹ ਤੇ ਯੂਏਪੀ ਵੀ ਲਾਤੀ।
ਹੂੰ ਹੂੰ ਹੂੰ
ਹੁਣ ਅਸੀਂ ਇਹਦਾ ਕੀ ਮੈਸੇਜ ਕਰੀਏ ਕਿ ਆਮ ਆਦਮੀ ਤੇ ਅਕਾਲੀ ਦਲ ਇਕੱਠੇ ਹੋ ਕੇ ਸਾਰੀ ਇੱਕੋ ਪਲਾਨਿੰਗ ਕਰਕੇ ਇਹ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਯੂਏਪੀ 'ਚ ਫਸਾ ਰਹੇ ਨੇ, ਇਹ ਦੋਨੇ ਇਕੱਠੇ ਹੋ ਚੁੱਕੇ ਨੇ।
ਹੂੰ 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 ਖਾਰਾ ਸਾਹਿਬ, ਇੱਥੇ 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 ਇਹ ਵੀ ਇਲਜ਼ਾਮ ਲੱਗਦਾ ਪਿਆ, ਜਿਹੜਾ ਲਿੰਕ ਹੈ ਉਹ ਹਰੀ ਨੌ ਕਾਂਡ ਦੇ ਨਾਲ ਜੋੜਿਆ ਜਾ ਰਿਹਾ ਔਰ ਅਰਸ਼ ਡਾਲਾ ਦੇ ਨਾਲ ਵੀ ਨਾਮ ਪਹਿਲਾਂ ਜੁੜਦਾ ਪਿਆ ਸੀ ਔਰ ਹੁਣ ਦੁਬਾਰਾ ਜੋੜਿਆ ਜਾ ਰਿਹਾ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸਬੂਤ ਵੀ ਮਿਲੇ ਹੋਏ ਹੈ।
ਜੇ ਸਬੂਤ ਮਿਲੇ ਨੇ, ਜਨਤਕ ਕਿਉਂ ਨਹੀਂ ਹੁੰਦੇ?
ਹੂੰ
ਇੱਕ ਸਬੂਤ ਲਫ਼ਜ਼ ਕਹਿ ਕੇ ਅਸੀਂ ਬੰਦੇ ਨੂੰ ਫਾਲਸ ਇੰਪਲੀਕੇਟ ਕਰ ਲਏ, ਕਿਹੜੇ ਸਬੂਤ ਆਏ ਨੇ ਤੁਹਾਡੇ ਕੋਲ?
ਹੂੰ ਹੂੰ
ਕਿ ਜੇ ਸੁਪਰਡੈਂਟ ਨੂੰ ਤੁਸੀਂ ਵਿੱਚ ਪਾਇਆ ਉੱਥੋਂ ਦੇ ਨੂੰ, ਤੁਸੀਂ ਕਿਹੜਾ ਮੈਸੇਜ ਜੇਲ੍ਹ ਦੇ ਵਿੱਚੋਂ ਆਇਆ, ਕੋਈ ਰਿਕਾਰਡ ਆਇਆ?
ਹੂੰ ਹੂੰ
ਕਿਸੇ ਕਿਸ ਥਰੂ ਦੇ ਵਿੱਚ ਮੈਸੇਜ ਆਇਆ? ਕੋਈ ਮੈਸੇਜ ਨਹੀਂ, ਕੋਈ ਐਵੀਡੈਂਸ ਨਹੀਂ ਇਹਨਾਂ ਕੋਲ, ਕੋਈ ਉਹ ਬੰਦਾ ਬਾਹਰ ਆ ਕੇ ਕਿਸੇ ਨੂੰ ਮਿਲਿਆ ਨਹੀਂ, ਕੋਈ ਬੰਦਾ ਉਹਨੂੰ ਮਿਲਣ ਨਹੀਂ ਗਿਆ।
ਹੂੰ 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 ਹੂੰ
ਫਿਰ ਕਿਉਂ? ਕਾਰਨ ਕੀ ਹੈ?
ਹੂੰ
ਹਕੂਮਤ ਨੂੰ ਇੱਕੋ ਹੀ ਡਰ ਹੈ ਕਿ ਇਹ ਬੰਦਾ ਬਾਹਰ ਨਾ ਆਵੇ।
ਹੂੰ ਹੂੰ
ਜੇ ਬਾਹਰ ਆ ਗਿਆ ਤੇ ਦੋ ਹਜ਼ਾਰ ਸਤਾਈ ਦੀ ਸਿਆਸਤ ਦੇ ਲਈ ਇਹ ਆਦਮੀ ਖਤਰਾ ਹੋ ਸਕਦਾ।
ਹੂੰ ਨਵੀਂ ਪਾਰਟੀ ਵੀ ਬਣਦੀ ਪਈ ਹੈ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਕਿ ਦੋ ਮਰਡਰ ਹੋਏ ਨੇ, ਜਿਹਨੂੰ ਸਾਰਾ ਪੰਜਾਬ ਤੇ ਵਰਲਡ ਕਹਿ ਕਹਿ ਕੇ ਥੱਕ ਗਿਆ ਕਿ ਦੋਸ਼ੀ ਇਹ ਨੇ।
ਹੂੰ ਹੂੰ ਹੂੰ
ਇਹਨਾਂ ਦੀ ਸਰਕਾਰ ਕਹਿ ਰਹੀ ਹੈ ਦੋਸ਼ੀ ਇਹਨਾਂ ਦਾ ਪ੍ਰਧਾਨ ਹੈ ਅਕਾਲੀਆਂ ਦਾ, ਤਿੰਨ ਸੌ ਸੱਤ ਚ ਪਾਇਆ, ਤਿੰਨ ਸੌ ਦੋ ਚ ਨਹੀਂ ਪਾਇਆ।
ਹੂੰ ਹੂੰ
ਕਿਉਂ ਨਹੀਂ ਪਾਇਆ? ਕੰਪਰੋਮਾਈਜ਼ ਹੋ ਗਿਆ।
ਹੂੰ
ਜਿਹੜਾ ਬੰਦਾ ਇਹਨਾਂ ਦੇ ਅੱਗੇ ਸਰੈਂਡਰ ਕਰ ਦਿੰਦਾ ਹੈ ਜਾਂ ਇਹਨਾਂ ਨਾਲ ਕੰਪਰੋਮਾਈਜ਼ ਕਰ ਦਿੰਦਾ, ਉਹ ਤਾਂ ਇਨੋਸੈਂਟ ਹੈ।
ਹੂੰ ਹੂੰ
ਜਿਹੜਾ ਬੰਦਾ ਹਕੂਮਤ ਦੇ ਕੋਲ ਜਵਾਬ ਦਿੰਦਾ ਹੈ ਕਿ ਤੁਸੀਂ ਝੂਠੇ ਹੋ, ਉਹਨੂੰ ਤੁਸੀਂ ਯੂਏਪੀ ਚ ਪਾ ਦਿਓ, ਜੋ ਮਰਜ਼ੀ ਕਰ ਸਕਦੇ ਹੋ, ਜੋ ਮਰਜ਼ੀ ਤੁਹਾਡੇ ਕੋਲ ਪਾਵਰ ਹੈ।
ਹੂੰ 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 ਮੈਂ ਜ਼ਰੂਰ ਖਾਰਾ ਸਾਹਿਬ ਹੂੰ ਜੀ ਜੀ
ਪਰ ਮੈਂ ਇੱਕ ਤੁਹਾਨੂੰ ਗੱਲ ਯਾਦ ਰੱਖਿਆ ਜੀ ਮੇਰੀ, ਜਿੰਨੇ ਵੀ ਅਫੀਸਰ ਸੁਣਦੇ ਨੇ, ਕਾਨੂੰਨ ਹੱਥ 'ਚ ਲੈਣਾ, ਧੱਕਾ ਕਰਨਾ, ਇਹ ਸੈਣੀ ਹਰਾਂ ਨੂੰ ਪੁੱਛ ਕੇ ਵੇਖ ਲਓ।
ਹੂੰ ਹੂੰ ਹੂੰ
ਠੀਕ ਆ, ਅੱਜ ਸਰਕਾਰਾਂ ਤੁਹਾਡੀਆਂ ਨੇ, ਸਰਕਾਰਾਂ ਬਦਲਦੀਆਂ ਰਹਿਣਗੀਆਂ, ਸਰਕਾਰ ਪਤਾ ਨਹੀਂ ਦੋ ਹਜ਼ਾਰ ਸਤਾਈ ਚ ਕਿੰਦੀ ਆ ਜਾਣੀ ਹੈ, ਪਰ ਜਿਹੜੇ ਪੁਲਿਸ ਅਫਸਰਾਂ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈ, ਧੱਕਾ ਕਰ ਰਹੇ ਨੇ, ਸ਼ਾਇਦ ਸਾਹਮਣਾ ਉਹਨਾਂ ਨੂੰ ਵੀ ਕਰਨਾ ਪਏ ਸੁਮੇਧ ਸਿੰਘ ਸੈਣੀ ਵਾਂਗ।
ਹੂੰ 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 ਖਾਰਾ ਸਾਹਿਬ, ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਕਿਉਂਕਿ ਹੁਣ ਨਵੀਂ ਪਾਰਟੀ ਵੀ ਹੋਂਦ ਵਿੱਚ ਆਉਣ ਜਾ ਰਹੀ ਹੈ, ਚੌਦਾਂ ਤਰੀਕ ਨੂੰ ਐਲਾਨ ਹੋਣ ਜਾ ਰਿਹਾ, ਕੀ ਇਹਦੇ ਨਾਲ ਵੀ ਇਹਨੂੰ ਜੋੜਿਆ ਜਾ ਸਕਦਾ?
ਦੇਖੋ, ਜੋੜਨਾ ਤੇ ਅੰਡਰ ਥ੍ਰੈਟ ਹੈ, ਲੋਕਾਂ ਨੂੰ ਡਰਾਉਣਾ ਹੈ ਕਿ ਲੋਕਾਂ ਨੂੰ ਮੈਸੇਜ ਦੇਣਾ ਕਿ ਜੇ ਤੁਸੀਂ ਉੱਥੇ ਪਹੁੰਚੇ ਤੇ ਮੈਂ ਕੀ ਕਰ ਸਕਦਾ।
ਹੂੰ ਹੂੰ
ਇਹ ਸਾਰਾ ਇੱਕ ਨਾ ਪਲੈਨਿੰਗ ਹੋ ਰਹੀ ਹੈ ਇਹਦੇ ਵਿੱਚ।
ਹੂੰ ਹੂੰ
ਇਹ ਸਾਰੀਆਂ ਸਿਆਸੀ ਪਾਰਟੀਆਂ ਇੱਕ ਨੇ। ਮੈਂ ਤੈਨੂੰ ਕਹਿੰਦਾ ਜਾਂਦਾ ਕਿ ਇਹ ਪ੍ਰਧਾਨ ਨੂੰ ਬਚਾਉਣ ਦਾ ਕਾਰਨ ਕੀ ਹੈ? ਮੁੱਖ ਮੰਤਰੀ ਮੌਜੂਦਾ, ਇਹ ਕੰਪਰੋਮਾਈਜ਼, ਇੱਕ ਆਦਮੀ ਤੋਂ ਡਰਦੇ ਨੇ, ਸਾਰੇ ਸਿਆਸੀ ਇੱਕੋ ਨੇ।
ਹੂੰ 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 ਹੂੰ
ਪਰ ਇੱਕ ਮੇਰੀ ਬੇਨਤੀ ਹੈ, ਜਿੰਨੇ ਅਫੀਸਰ ਨੇ ਉਹ ਜਾਣਬੁੱਝ ਕੇ ਕਰ ਰਹੇ ਨੇ, ਕਾਨੂੰਨ ਨੂੰ ਹੱਥ 'ਚ ਲੈ ਰਹੇ ਨੇ, ਐਂ ਨਾ ਕਰੋ।
ਹੂੰ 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 ਠੀਕ ਹੈ।
ਜਿੰਨਾ ਤੁਸੀਂ ਧੱਕਾ ਕਰਦੇ ਪਏ ਹੋ ਨਾ, ਇਹ ਪਿਛਲੇ ਅਫਸਰਾਂ ਨੇ ਵੀ ਇਸ ਤਰ੍ਹਾਂ ਹੀ ਕੀਤਾ ਹੋਇਆ ਸੀ।
ਹੂੰ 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 ਹੂੰ
ਸਮੇਂ ਦਾ ਪਤਾ ਨਹੀਂ ਹੁੰਦਾ, ਕਾਨੂੰਨ ਸਭ ਲਈ ਬਰਾਬਰ ਹੈ, ਕਾਨੂੰਨ ਦੇ ਮੁਤਾਬਕ ਚੱਲੋ, ਧੱਕਾ ਨਾ ਕਰੋ।
ਠੀਕ ਹੈ, ਠੀਕ ਹੈ ਖਾਰਾ ਸਾਹਿਬ, ਬਹੁਤ ਸ਼ੁਕਰੀਆ।